ਮਹਾਨ ਗੁਰਸਿੱਖ ਦਾ ਸ਼ਹੀਦੀ ਦਿਹਾੜਾ ਹੈ, ਜਿਨ੍ਹਾਂ ਨੂੰ ਅਸੀਂ ਰੋਜ਼ਾਨਾ ਅਰਦਾਸ ਤੇ ਆਪਣੇ ਬੋਲਾਂ ਦੇ ਅੰਦਰ ਯਾਦ ਕਰਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ। ਇਹ ਇਸ਼ਾਰਾ ਬੇਸ਼ੱਕ ਇਹ ਬਹੁਵਚਨ ਸਾਰੀਆਂ ਕਿਰਿਆਵਾਂ ਹਨ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਇੱਥੇ ਦਿੱਤਾ ਨਹੀਂ ਹੈ, ਦਿੱਤਾ ਹੋਏਗਾ ਉੱਥੇ ਇੱਕ ਵਚਨ ਦੀ ਗੱਲ ਹੋਏਗੀ, ਬਹੁਵਚਨ ਕਿਰਿਆਵਾਂ ਹਨ। ਬੰਦ ਬੰਦ ਕਟਾਈ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ। ਇਹ ਅਰਦਾਸ ਦੇ ਜਿਹੜੇ ਬੋਲ ਨੇ, ਇੱਥੇ ਚਰਖੜੀਆਂ ਨਹੀਂ, ਇੱਥੇ ਚਰਖੀਆਂ ਹੈ। ਪੜ੍ਹਿਓ ਕਿਤੇ, ਚਰਖੀਆਂ ਤੇ ਚੜ੍ਹੇ, ਆਰਿਆਂ ਨਾਲ ਚਰਾਏ ਗਏ। ਉੱਥੇ ਚਰਵਾਏ ਨਹੀਂ ਹੈ, ਆਰਿਆਂ ਨਾਲ ਚਰਾਏ ਗਏ। ਮਾਲਕ ਦੀ ਉਸ ਬਾਣੀ ਨੂੰ ਆਪਣੇ ਜੀਵਨ ਦੇ ਅੰਦਰ ਹੰਢਾਇਆ ਤੇ ਅੰਤਲੀਆਂ ਪੰਕਤੀਆਂ ਨੇ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਹੀ। ਅੱਜ ਭਾਈ ਤਾਰੂ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ। ਉਸ ਮਹਾਨ ਗੁਰਸਿੱਖ ਨੇ ਪੱਚੀ ਕੁ ਸਾਲ ਦੀ ਆਪਣੀ ਜ਼ਿੰਦਗੀ ਨੂੰ ਜੀਵਿਆ ਹੈ, ਸਤਾਰਾਂ ਸੌ ਵੀਹ ਤੋਂ ਲੈ ਕੇ ਸਤਾਰਾਂ ਸੌ ਪੰਤਾਲੀ ਤੱਕ। ਸਿੱਖ ਇਤਿਹਾਸ ਦੇ ਜਦੋਂ ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਜੀਵਨ ਤੋਂ ਲੈ ਕੇ ਮਿਸਲਾਂ ਕਾਇਮ ਹੋਣ ਤੱਕ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਕਾਇਮ ਹੋਣ ਤੱਕ ਇਤਿਹਾਸ ਨੂੰ ਪੜ੍ਹੋਗੇ ਨਾ, ਤੇ ਜੇਕਰ ਉਹਨੂੰ ਪਿਆਰ ਭਾਵਨਾ ਨਾਲ ਪੜ੍ਹੋਗੇ, ਸੱਚ ਜਾਣਨਾ ਅੱਖਾਂ ਤੇ ਜ਼ੁਬਾਨ ਜਿਹੜੀ ਹੈ ਉਹ ਪੜ੍ਹਨ ਦੀ ਇਜਾਜ਼ਤ ਨਹੀਂ ਦਿੰਦੀਆਂ। ਕਿੰਨਾ ਆਪਣੇ ਆਪ ਦੇ ਉੱਤੇ ਸੰਤਾਪ ਹੰਢਾਇਆ, ਸਾਰਾ ਸੰਤਾਪ ਹੰਢਾਉਣ ਤੋਂ ਬਾਅਦ ਫਿਰ ਇੱਕ ਸਿੱਖ ਰਾਜ ਕਾਇਮ ਹੋਇਆ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਹੁੰਦੀ ਹੈ। ਸਿੱਖ ਕੌਮ ਨੇ ਬੜਾ ਮਾੜਾ ਸਮਾਂ ਆਪਣੇ ਪਿੰਡੇ ਉੱਤੇ ਹੰਢਾਇਆ। ਜ਼ਕਰੀਆ ਖਾਨ ਜਦੋਂ ਲਾਹੌਰ ਦਾ ਗਵਰਨਰ ਬਣਦਾ ਹੈ ਨਾ, ਉਸ ਸਮੇਂ ਇਹਨੇ ਸਿੱਖਾਂ ਨੂੰ ਖਤਮ ਕਰਨ ਦੇ ਬੜੇ ਚਾਰੇ ਕੀਤੇ। ਸਿੱਖਾਂ ਦੇ ਸਿਰਾਂ ਦੇ ਮੁੱਲ ਵੀ ਰੱਖੇ ਜਾਂਦੇ ਹਨ। ਉਸ ਸਮੇਂ ਦੋ ਹਿੱਸਿਆਂ ਦੇ ਅੰਦਰ ਸਿੱਖ ਆਪਣੀ ਜ਼ਿੰਦਗੀ ਨੂੰ ਜੀਵ ਰਹੇ ਨੇ। ਇੱਕ ਉਹ ਸਿੱਖ ਨੇ ਜਿਹੜੇ ਘਰ-ਬਾਰ ਛੱਡ ਕੇ ਸਰਕਾਰ ਦੀ ਬਗਾਵਤ ਕਰ ਰਹੇ ਹਨ, ਜੰਗਲਾਂ ਦੇ ਵਿੱਚ ਰਹਿ ਰਹੇ ਨੇ। ਉਹਨਾਂ ਨੂੰ ਨਾ ਮਿਲਵਰਤਨੀਏ ਸਿੱਖ ਕਿਹਾ ਜਾਂਦਾ ਸੀ ਕਿ ਇਹਨਾਂ ਇਹ ਸਰਕਾਰ ਦੇ ਨਾਲ ਬਿਲਕੁਲ ਵਰਤਦੇ ਨਹੀਂ। ਇਹਨਾਂ ਨੇ ਜੰਗਲਾਂ 'ਚ ਰਹਿ ਕੇ ਪੱਤਿਆਂ ਨੂੰ ਪੀਸ ਕੇ, ਟਾਹਣੀਆਂ ਨੂੰ ਪੀਹ ਕੇ ਆਪਣਾ ਰਹਿ ਆਪਣਾ ਗੁਜ਼ਾਰਾ ਕੀਤਾ। ਉਹਨਾਂ ਸਮਿਆਂ ਦੇ ਅੰਦਰ ਨੌਜਵਾਨ ਗੁਰਸਿੱਖ ਵੀਰ ਮਾਝੇ ਦੀ ਧਰਤੀ ਉੱਤੇ ਅੰਮ੍ਰਿਤਸਰ ਦੇ ਵਿੱਚ ਪੂਹਲੇ ਪਿੰਡ ਤੋਂ ਰਹਿਣ ਵਾਲਾ ਭਾਈ ਤਾਰੂ ਸਿੰਘ, ਜਦੋਂ ਪਤਾ ਲੱਗਿਆ ਨਾ ਇਹ ਉਹ ਗੁਰਸਿੱਖ ਨੇ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਦੇ ਖਾਲਸੇ ਨੂੰ ਆਪਣੇ ਪੈਰਾਂ ਦੇ ਉੱਤੇ ਸਟੈਂਡ ਕਰਨਾ ਚਾਹੁੰਦੇ ਹਨ, ਇਹ ਗੁਰਸਿੱਖਾਂ ਵਾਸਤੇ ਇਹਨਾਂ ਨੇ ਪ੍ਰਸ਼ਾਦਾ ਪਾਣੀ ਘਰੋਂ ਤਿਆਰ ਕਰਿਆ ਕਰਨਾ, ਜੰਗਲ ਦੇ ਵਿੱਚ ਪ੍ਰਸ਼ਾਦੇ ਨੂੰ ਲੈ ਕੇ ਜਾਇਆ ਕਰਨਾ, ਉਹ ਗੁਰਸਿੱਖਾਂ ਦੀ ਪੇਟ ਪੂਰਤੀ ਕਰਿਆ ਕਰਨੀ। ਇੱਥੋਂ ਸਾਨੂੰ ਦੋ ਚੀਜ਼ਾਂ ਜਿਹੜੀਆਂ ਨੇ ਸਿੱਖਣ ਨੂੰ ਮਿਲਦੀਆਂ ਹਨ। ਇੱਕ ਤੇ ਉਹ ਭਾਈ ਗੁਰਦਾਸ ਜੀ ਦਾ ਬੜਾ ਪਿਆਰਾ ਬਚਨ ਹੈ ਨਾ, ਭਾਈ ਗੁਰਦਾਸ ਜੀ ਨੂੰ ਪੁੱਛੀਏ, ਪਾਤਸ਼ਾਹ ਭਾਈ ਗੁਰਦਾਸ ਜੀ ਤੁਸੀਂ ਕਿਰਪਾ ਕਰੋ, ਗੁਰਸਿੱਖ ਲੰਗਰ ਦਾ ਵਰਤਾਵਾ ਕਿਵੇਂ ਦਾ ਹੋਣਾ ਚਾਹੀਦਾ ਹੈ? ਜੇਕਰ ਗੁਰਸਿੱਖ ਲੰਗਰ ਦਾ ਵਰਤਾਵਾ ਹੋਏ, ਲੰਗਰ ਵਰਤਾਉਣ ਵਾਲਾ ਹੋਵੇ, ਜੇਕਰ ਤੁਹਾਡੇ ਗੁਰਸਿੱਖ ਨੂੰ ਲੰਗਰ ਦੀ ਜ਼ਿੰਮੇਵਾਰੀ ਮਿਲ ਜਾਏ ਤੇ ਗੁਰੂ ਘਰ ਦਾ ਸੇਵਕ ਜਿਹੜਾ ਉਹ ਕਿਵੇਂ ਦਾ ਹੋਣਾ ਚਾਹੀਦਾ ਹੈ? ਤੇ ਭਾਈ ਗੁਰਦਾਸ ਜੀ ਕਹਿਣ ਲੱਗੇ, ਗੁਰਸਿੱਖਾਂ ਨੂੰ ਦੇ ਕਰ ਪਿੱਛੋਂ ਬਚਿਆ ਆਪ ਖਵੰਦਾ। ਪਹਿਲਾਂ ਆਪਣੇ ਗੁਰਸਿੱਖਾਂ ਨੂੰ ਦੇ, ਪਹਿਲਾਂ ਆਪਣੇ ਲੋੜਵੰਦਾਂ ਨੂੰ ਦੇਵੇ, ਤੇ ਜਿਹੜਾ ਬਚ ਜਾਏ ਉਹ ਕਹਿੰਦਾ ਹਾਂ ਇਹ ਪਰਮਾਤਮਾ ਤੇਰੀ ਇਹ ਦਾਤ ਏ, ਇਹ ਦਾਤ ਨੂੰ ਹੁਣ ਮੈਂ ਸ਼ੁਕਰਗੁਜ਼ਾਰ ਕਰਕੇ ਇਹਨੂੰ ਛਕਾਂਗਾ। ਪਰ ਅਸੀਂ ਆਪਣੇ ਆਪ ਨੂੰ ਇਹ ਚੀਜ਼ ਦੇ ਵਿੱਚ ਢੁਕਾ ਕੇ ਦੇਖੀਏ, ਇਸ ਢਾਂਚੇ ਵਿੱਚ, ਇਸ ਸਿੰਚੇ ਦੇ ਵਿੱਚ ਕਿ ਅਸੀਂ ਖਰੇ ਉਤਰਦੇ ਹਾਂ। ਮਾਫ ਕਰਿਓ, ਕਿਤੇ ਨਾ ਕਿਤੇ ਸਾਡੇ ਮਨ ਤੇ ਇਹ ਹੁੰਦਾ ਮੈਨੂੰ ਮਿਲ ਜਾਏ, ਸੰਗਤ ਰਹਿੰਦੀ ਹੈ ਰਹਿ ਜਾਏ, ਫਲਾਣਾ ਬੰਦਾ ਰਹਿੰਦਾ ਰਹਿ ਜਾਏ, ਮੇਰਾ ਪੇਟ ਭਰਨਾ ਚਾਹੀਦਾ, ਮੇਰਾ ਪਰਿਵਾਰ ਦਾ ਢਿੱਡ ਭਰਨਾ ਚਾਹੀਦਾ ਹੈ। ਭਾਈ ਤਾਰੂ ਸਿੰਘ ਦੀ ਜੇਕਰ ਜੀਵਨ ਦੀ ਅੱਜ ਘਟਨਾ ਸੁਣ ਰਹੇ ਆ ਨਾ, ਤੇ ਭਾਈ ਤਾਰੂ ਸਿੰਘ ਨੇ ਉਹ ਗੁਰਸਿੱਖਾਂ ਨੂੰ, ਭੁੱਖੇ ਗੁਰਸਿੱਖਾਂ ਨੂੰ ਰਜਾਉਣ ਵਾਸਤੇ ਪਤਾ ਕੀ ਮੁੱਲ ਤਾਰਿਆ ਹੈ ਆਪਣਾ? ਕੀ ਤਾਰਿਆ ਜੀ? ਪੱਚੀ ਸਾਲ ਦੇ ਨੌਜਵਾਨ ਨੇ ਆਪਣੀ ਖੋਪੜੀ ਜਿਹੜੀ ਹੈ ਉਹ ਤਰਵਾ ਤੇ ਦਿੱਤੀ। ਗੁਰੂ ਨਾਨਕ ਦੀ ਸਿੱਖੀ ਦਾ ਜਿਹੜਾ ਸਬਰ ਵਾਲਾ ਸਿਧਾਂਤ ਸੀ ਉਹ ਆਪਣੇ ਅੰਦਰੋਂ ਜਾਣ ਨਾ ਦਿੱਤਾ। ਗੁਰਸਿੱਖਾਂ ਨੂੰ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਇਹਨਾਂ ਨੇ ਜੰਗਲਾਂ ਵਿੱਚ ਭੇਜਿਆ ਕਰਨਾ। ਹਰ ਭਗਤ ਨਿਰੰਜਨੀਆਂ ਹੋਇਆ। ਜ਼ਕਰੀਆ ਖਾਨ ਦੇ ਨਾਲ ਗੱਲਬਾਤ ਕਰਦਾ, ਜ਼ਕਰੀਆ ਖਾਨ ਕਹਿੰਦਾ ਮੈਂ ਸਿੱਖਾਂ ਦਾ ਰਹਿਣ ਕੁਝ ਨਹੀਂ ਦਿੱਤਾ, ਮੈਂ ਸਿੱਖਾਂ ਨੂੰ ਖਤਮ ਕਰ ਦਿੱਤਾ ਹੈ, ਸਿੱਖ ਹੁਣ ਹਥਿਆਇਆਂ ਲੱਭਦਿਆਂ ਨਹੀਂ ਲੱਭਦੇ। ਹਰ ਭਗਤ ਨਿਰੰਜਨੀਆਂ ਕਹਿੰਦਾ, ਉਹ ਜ਼ਕਰੀਆ ਖਾਨ ਕਿਹੜੀਆਂ ਗੱਲਾਂ ਕਰਦਾ ਏ? ਆ ਪਹੁਲੇ ਪੋਹਲ ਪਿੰਡ ਦਾ ਇੱਕ ਨੌਜਵਾਨ ਹੈ, ਪੱਚੀ ਕੁ ਸਾਲ ਦੀ ਇਹਦੀ ਉਮਰ ਹੈ, ਇੱਥੋਂ ਦਾ ਗੁਰਸਿੱਖ ਹੈ, ਇਹ ਪ੍ਰਸ਼ਾਦਾ ਪਾਣੀ ਤਿਆਰ ਕਰਦਾ ਤੇ ਉਹ ਗੁਰਸਿੱਖਾਂ ਨੂੰ ਪ੍ਰਸ਼ਾਦਾ ਪਾਣੀ ਦੇ ਕੇ ਆਉਂਦਾ। ਕਹਿੰਦਾ ਕੌਣ ਹੈ? ਕਹਿੰਦਾ ਭਾਈ ਤਾਰੂ ਸਿੰਘ। ਤੇ ਭਾਈ ਤਾਰੂ ਸਿੰਘ ਨੂੰ ਫੜਨ ਵਾਸਤੇ ਉਹ ਆਪਣੀਆਂ ਗਸ਼ਤੀ ਫੌਜਾਂ ਭੇਜਦਾ ਹੈ। ਜਦੋਂ ਫੌਜਾਂ ਆਈਆਂ, ਦੇਖੋ ਗੁਰਸਿੱਖ ਦਾ ਸੁਭਾਅ ਕਿੰਨੇ ਕਮਾਲ ਦਾ ਹੈ। ਫੌਜਾਂ ਫੜਨ ਵਾਸਤੇ ਆਉਂਦੀਆਂ ਨੇ ਤੇ ਜਦੋਂ ਫੌਜਾਂ ਉਹਦੇ ਘਰ ਭਾਈ ਤਾਰੂ ਸਿੰਘ ਦੇ ਘਰ ਵਿੱਚ ਫੜਨ ਵਾਸਤੇ ਆਈਆਂ, ਪ੍ਰਸ਼ਾਦਾ ਤਿਆਰ ਕੀਤਾ ਗਿਆ।
ਕਹਿੰਦਾ ਪ੍ਰਸ਼ਾਦਾ ਛਕੋ। ਕਹਿੰਦਾ ਤੈਨੂੰ ਗ੍ਰਿਫਤਾਰ ਕਰਨ ਵਾਸਤੇ ਆਏ ਹਾਂ। ਕਹਿੰਦਾ ਮੈਂ ਭੱਜਦਾ ਥੋੜ੍ਹੀ ਹਾਂ, ਤੁਸੀਂ ਗ੍ਰਿਫਤਾਰ ਕਰਨ ਵਾਸਤੇ ਆਏ, ਮੈਂ ਤੁਹਾਡੇ ਨਾਲ ਜਾਣ ਵਾਸਤੇ ਤਿਆਰ ਹਾਂ। ਇਹ ਮੇਰੇ ਗੁਰੂ ਨਾਨਕ ਦਾ ਘਰ ਹੈ, ਇੱਥੇ ਤੁਹਾਨੂੰ ਪਹਿਲਾਂ ਪ੍ਰਸ਼ਾਦਾ ਪਾਣੀ ਛਕਾਉਂਦਾ ਹਾਂ। ਪ੍ਰਸ਼ਾਦਾ ਪਾਣੀ ਛਕਾਇਆ ਗਿਆ। ਝੂਠੇ ਮੁਕੱਦਮੇ ਜਿਹੜੇ ਪਾ ਕੇ ਉਹਨੂੰ ਭਾਈ ਗੁਰਦਾ ਭਾਈ ਤਾਰੂ ਸਿੰਘ ਨੂੰ ਗ੍ਰਿਫਤਾਰ ਕਰਕੇ ਲਿਜਾਇਆ ਗਿਆ ਤੇ ਸ਼ਰਤਾਂ ਜਿਹੜੀਆਂ ਸ਼ੁਰੂ ਤੋਂ ਰੱਖਦੀਆਂ ਆਈਆਂ ਸਨ ਸਰਕਾਰਾਂ, ਭਾਵੇਂ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਦੇ ਅੱਗੇ ਰੱਖੀ ਹੋਏ, ਭਾਵੇਂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦੇ ਅੱਗੇ ਰੱਖੀ ਹੋਏ, ਭਾਵੇਂ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ ਅੱਗੇ ਕਿਉਂ ਨਾ ਰੱਖੀ ਗਈ ਹੋਏ, ਤੇ ਉਹ ਗੁਰਸਿੱਖਾਂ ਦੀ ਇੱਕੋ ਆਵਾਜ਼ ਸੀ ਕਿ ਮੈਨੂੰ ਆਪਣੀ ਸਿੱਖੀ ਜਿਹੜੀ ਹੈ ਉਹ ਵਧੇਰੇ ਪਿਆਰੀ ਹੈ, ਤੇ ਮੈਨੂੰ ਤੇਰੀਆਂ ਇਹ ਈਨਾਂ, ਤੇਰੀਆਂ ਇਹ ਤਸ਼ੱਦਦ, ਤੇਰੀਆਂ ਇਹ ਸਜ਼ਾਵਾਂ ਜਿਹੜੀਆਂ ਹਨ ਮੈਨੂੰ ਪ੍ਰਵਾਨ ਨਹੀਂ। ਇਹੀ ਘਟਨਾ ਜਿਹੜੀ ਸੀ ਉਹ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਵਾਪਰੀ। ਕਾਜੀ ਆਖਦਾ ਦੱਸ ਖਾਂ ਮਤੀ ਮਤੀ ਦਾਸਾ, ਤੇਰੀ ਆਖਰੀ ਇੱਛਾ ਹੱਲ ਹੋਵੇ, ਜੋ ਤੂੰ ਚਾਹੇ ਉਹ ਤੂੰ ਪਾ ਸਕਦਾ, ਉਹ ਹਾਜ਼ਰ ਹੀ ਉਸੇ ਪਲ ਹੋਵੇ। ਅੱਗੋਂ ਹੱਸ ਕੇ ਆਖਿਆ ਮਤੀ ਦਾਸ, ਹਾਂ ਮੇਰੀ ਆਖਰੀ ਇੱਛਾ ਹੱਲ ਹੋਵੇ, ਮੇਰੇ ਸੀਸ ਉੱਤੇ ਜਦੋਂ ਚੱਲੇ ਆਰਾ, ਮੇਰਾ ਮੁਖ ਗੁਰੂ ਪਿੰਜਰੇ ਵੱਲ ਹੋਵੇ। ਉਹ ਭਾਈ ਤਾਰੂ ਸਿੰਘ ਨੇ ਉਹ ਮਹਾਨ ਗੁਰਸਿੱਖਾਂ ਦੀ ਜੀਵਨੀ ਨੂੰ ਪੜ੍ਹਿਆ, ਉਹ ਮਹਾਨ ਗੁਰਸਿੱਖਾਂ ਦੀ ਜੀਵਨੀ ਨੂੰ ਸੁਣਿਆ ਤੇ ਜ਼ਕਰੀਆ ਖਾਨ ਸ਼ਰਤ ਰੱਖਦਾ ਹੈ, ਤੂੰ ਉਹ ਬਾਗੀਆਂ ਦੀ ਤੂੰ ਹਮਾਇਤ ਕਰ ਰਿਹਾ ਹੈ, ਉਹ ਬਾਗੀਆਂ ਨੂੰ ਪ੍ਰਸ਼ਾਦਾ ਦੇ ਰਿਹਾ ਹੈ, ਉਹ ਬਾਗੀਆਂ ਨੂੰ ਤੂੰ ਰਜਾ ਰਿਹਾ ਹੈ। ਤੇ ਭਾਈ ਤਾਰੂ ਸਿੰਘ ਕਹਿੰਦਾ ਕਹਿੰਦਾ ਤੇਰੀ ਨਜ਼ਰ ਦੇ ਵਿੱਚ ਇਹ ਬਾਗੀ ਹੋ ਸਕਦੇ ਨੇ, ਮੇਰੀ ਨਜ਼ਰ ਦੇ ਵਿੱਚ ਇਹ ਯੋਧੇ ਹਨ। ਆਪਣੇ ਜੇ ਹੱਕ ਦੀ ਗੱਲ ਕਰਦੇ ਹਾਂ ਤੈਨੂੰ ਬਾਗੀ ਨਜ਼ਰ ਆਉਂਦੇ ਨੇ। ਕਹਿੰਦਾ ਆਖਦਾ ਹੈ, ਕਹਿੰਦਾ ਜਿਹੜੀ ਸਿੱਖੀ ਦੀ ਤੂੰ ਗੱਲ ਕਰਦਾ ਹੈ ਨਾ, ਮਾਫ ਕਰਿਓ ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠ ਕੇ ਸ਼ਬਦ ਵਰਤਣ ਲੱਗੇ ਹਾਂ। ਜ਼ਕਰੀਆ ਖਾਨ ਕਹਿੰਦਾ ਹੈ, ਆ ਜਿਹੜੀ ਸਿੱਖੀ ਦੀ ਤੂੰ ਗੱਲ ਕਰਦਾ ਹੈ, ਇਹ ਆਪਣੇ ਮੈਂ ਸਿਰ ਦੀਆਂ ਤੇਰੇ ਆਪਣੇ ਮੈਂ ਪੈਰ ਦੀਆਂ ਜੁੱਤੀਆਂ ਤੇਰੇ ਸਿਰ 'ਚ ਮਾਰ ਕੇ ਤੇਰੀ ਸਿੱਖੀ ਨੂੰ ਖਤਮ ਕਰ ਦਿਆਂਗਾ। ਉਹ ਆਖਦਾ ਤੇਰੇ ਸਿਰ ਤੇਰੇ ਸਿਰ ਦੇ ਤੇਰੇ ਸੀਸ ਦੇ ਕੇਤ ਕੇਸ ਕਤਲ ਕਰ ਦਿਆਂਗਾ, ਆਪਣੀਆਂ ਜੁੱਤੀਆਂ ਤੇਰੇ ਸਿਰ ਦੇ ਵਿੱਚ ਮਾਰਾਂਗਾ। ਤੇ ਭਾਈ ਤਾਰੂ ਸਿੰਘ ਆਖਣ ਲੱਗੇ, ਜ਼ਕਰੀਆ ਖਾਨ ਇਹ ਤੇ ਆਉਣ ਵਾਲਾ ਸਮਾਂ ਦੱਸੇਗਾ ਕਿਹਦੀਆਂ ਜੁੱਤੀਆਂ ਕਿਹਦੇ ਸਿਰ 'ਚ ਪੈਂਦੀਆਂ ਹਨ। ਕਹਿਣ ਲੱਗੇ ਤੇਰੇ ਸਿਰ ਦੇ ਮੈਂ ਕੇਸ ਕਤਲ ਕਰ ਦਿਆਂਗਾ। ਤੇ ਇਕੱਲਾ ਕੇਸ ਕਤਲ ਕਰਨ ਦੀ ਗੱਲ ਨਹੀਂ, ਕਹਿਣ ਲੱਗੇ ਕੇਸ ਕਤਲ ਕਰ ਦਿਆਂਗਾ, ਸਿੱਖੀ ਤੇ ਨਾ ਮੇਰੀ ਛਡਵਾ ਸਕੇਗਾ। ਮੋਚੀ ਨੂੰ ਬੁਲਾਇਆ ਗਿਆ, ਮੋਚੀ ਨੂੰ ਬੁਲਾ ਕੇ ਭਾਈ ਤਾਰੂ ਸਿੰਘ ਦੀ ਖੋਪੜੀ ਨੂੰ ਉਤਾਰਿਆ ਗਿਆ। ਯਾਦ ਰੱਖਣਾ ਉਹ ਮਹਾਨ ਗੁਰਸਿੱਖ ਬਾਣੀ ਪੜ੍ਹਨ ਵਾਲਾ ਕਹਿਣ ਲੱਗਾ, ਮੇਰੇ ਤਨ ਨੂੰ ਤੇ ਤੂੰ ਕਸ਼ਟ ਦੇ ਸਕਦਾ ਹੈ, ਪਰ ਅੰਦਰ ਜੁੜੀ ਹੋਈ ਆਤਮਾ ਨੂੰ ਉਹਨੂੰ ਗੁਰੂ ਨਾਨਕ ਦੇ ਕੋਲੋਂ ਬਾਂਹ ਨੂੰ ਛਡਾ ਨਹੀਂ ਸਕੇਗਾ। ਬਾਈ ਦਿਨ ਉਹ ਗੁਰਸਿੱਖ ਜੀਵਿਆ, ਕੈਦ 'ਚ ਰੱਖਿਆ ਗਿਆ, ਸਮਾਂ ਬੀਤਿਆ, ਕੁਝ ਕੁ ਦਿਨ ਲੰਘੇ, ਇਹ ਜ਼ਕਰੀਆ ਖਾਨ ਨੂੰ ਪਿਸ਼ਾਬ ਦਾ ਬੰਨ੍ਹ ਪੈ ਗਿਆ। ਜਦੋਂ ਬੰਨ੍ਹ ਪਿਆ, ਕੁਰਲਾਉਣ ਲੱਗਿਆ, ਰੋਣ ਲੱਗਿਆ। ਰੱਬੀ ਪਿਆਰਾ ਇਹਦੇ ਕੋਲ ਆਇਆ, ਕਹਿੰਦਾ ਜ਼ਕਰੀਆ ਖਾਨ, ਜਿਹੜਾ ਤਸ਼ੱਦਦ ਤੂੰ ਕੀਤਾ ਹੈ ਨਾ, ਜਿਹੜਾ ਕਹਿਰ ਤੂੰ ਢਾਇਆ, ਇਹ ਤੈਨੂੰ ਢਾਉਣਾ ਨਹੀਂ ਸੀ ਚਾਹੀਦਾ। ਕਹਿੰਦਾ ਕੀ? ਕਹਿੰਦਾ ਉਸ ਨੌਜਵਾਨ ਦੀ ਤੂੰ ਖੋਪੜੀ ਉਤਾਰ ਦਿੱਤੀ ਏ, ਉਸ ਨੌਜਵਾਨ ਨੂੰ ਕਿੱਡਾ ਵੱਡਾ ਤੂੰ ਕਸ਼ਟ ਦਿੱਤਾ ਹੈ। ਕਹਿੰਦਾ ਜਾ ਉਸ ਗੁਰਸਿੱਖ ਦੇ ਕੋਲੋਂ ਜਾ ਕੇ ਤੂੰ ਮਾਫੀ ਮੰਗ ਲੈ। ਕਹਿੰਦਾ ਮੈਂ ਮਾਫੀ ਨਹੀਂ ਮੰਗਾਂਗਾ। ਗਿਆ, ਜਾ ਕੇ ਉਹਨੂੰ ਕਹਿਣ ਲੱਗਿਆ, ਕਹਿੰਦਾ ਜ਼ਕਰੀਆ ਖਾਨ, ਜੇ ਬੰਨ ਤੋੜਨਾ ਚਾਹੁੰਦਾ ਹੈ, ਜੇ ਆਪਣੀ ਭਲੀ ਚਾਹੁੰਦਾ ਤੇ ਉਹ ਗੁਰਸਿੱਖ ਦੀਆਂ ਜੁੱਤੀਆਂ ਆਪਣੇ ਸਿਰ ਦੇ ਵਿੱਚ ਮਾਰ। ਜਿਹੜੀ ਭਾਈ ਤਾਰੂ ਸਿੰਘ ਨੇ ਗੱਲ ਕਹੀ ਸੀ ਨਾ, ਜ਼ਕਰੀਆ ਖਾਨ, ਇਹ ਆਉਣ ਵਾਲਾ ਸਮਾਂ ਦੱਸੇਗਾ ਕਿਹਦੀਆਂ ਜੁੱਤੀਆਂ ਕਿਹਦੇ ਸਿਰ 'ਚ ਪੈਂਦੀਆਂ ਨੇ। ਤੇ ਕਹਿਣ ਲੱਗੇ, ਉਹ ਕਹਿੰਦਾ ਕਹਿੰਦਾ ਜੇਕਰ ਆਪਣਾ ਭਲਾ ਚਾਹੁੰਦਾ ਹੈ, ਜਾਨ ਬਖਸ਼ਾਉਣੀ ਚਾਹੁੰਦਾ ਤੇ ਉਸ ਭਾਈ ਤਾਰੂ ਸਿੰਘ ਦੀ ਜਿਹੜੀ ਜੁੱਤੀ ਹੈ ਆਪਣੇ ਸਿਰ ਦੇ ਵਿੱਚ ਮਾਰ। ਭਾਈ ਤਾਰੂ ਸਿੰਘ ਆਪਣੀਆਂ ਜੁੱਤੀਆਂ ਉਹਦੀਆਂ, ਭਾਈ ਤਾਰੂ ਸਿੰਘ ਦੀਆਂ ਜੁੱਤੀਆਂ ਉਹਦੇ ਸਿਰ ਦੇ ਵਿੱਚ ਵੱਜੀਆਂ। ਜੁੱਤੀਆਂ ਖਾਂਦਿਆਂ ਹੋਇਆਂ ਉਹਦਾ ਬੰਨ ਟੁੱਟਿਆ। ਕੁਝ ਕੁ ਦਿਨ ਨਿਕਲੇ, ਉਹ ਮਹਾਨ ਗੁਰਸਿੱਖ ਜਿਹੜੇ ਆਖਦੇ ਸਨ ਮੈਨੂੰ ਆਪਣੀ ਸਿੱਖੀ ਜਿਹੜੀ ਹੈ ਵਧੇਰੇ ਪਿਆਰੀ ਹੈ, ਤੇਰੀ ਈਨ ਪਿਆਰੀ ਨਹੀਂ। ਬਾਈ ਦਿਨ ਬਾਅਦ ਸ਼ਹਾਦਤ ਦਾ ਜਾਮ ਪੀਤਾ। ਤੇ ਮੇਰੀਆਂ ਭੈਣੋ, ਮਾਤਾਵਾਂ, ਵੀਰੋ, ਤੁਹਾਨੂੰ ਇੱਕ ਹੱਥ ਜੋੜ ਕੇ ਬੇਨਤੀ ਹੈ, ਆਹ ਸਹਿਜ ਪਾਠ ਅਸੀਂ ਆਰੰਭ ਕੀਤੇ ਨੇ ਨਾ, ਅਸੀਂ ਕਹਿੰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਗੱਲਾਂ ਨਹੀਂ ਕਰਦੀ। ਆਹ ਪੜ੍ਹ ਕੇ ਦੇਖੋ ਗੁਰਬਾਣੀ ਨੂੰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਬੋਲਦੇ ਵੀ ਨੇ, ਸਾਨੂੰ ਬੋਲਦੇ ਨੇ। ਪਰਸੋਂ ਸ਼ਬਦ ਪੜ੍ਹਿਆ ਸੀ, ਤੇਰੇ ਬੰਕੇ ਰੋਇਣ ਦੰਤ ਰਿਸਾਲਾ, ਸੋਹਣੇ ਨੱਕ ਜਿਨ ਲੰਮੜੇ ਬਾਲਾ। ਮਹਾਰਾਜ ਮੈਂ ਤੇ ਉਸ ਗੁਰੂ ਨੂੰ ਮੰਨਦਾ ਹਾਂ, ਉਸ ਪਰਮਾਤਮਾ ਨੂੰ ਮੰਨਦਾ ਜਿਹਦੇ ਕੇਸ ਬੜੇ ਲੰਬੇ ਹਨ। ਮੈਂ ਤੇ ਲੰਮਿਆਂ ਕੇਸਾਂ ਵਾਲੇ ਪਰਮਾਤਮਾ ਨੂੰ ਮੰਨਦਾ ਹਾਂ। ਜੇਕਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹਦੇ ਹਾਂ ਨਾ, ਸਮਝਦੇ ਹਾਂ, ਵਿਚਾਰਦੇ ਹਾਂ, ਉਹ ਮਹਾਨ ਗੁਰਸਿੱਖਾਂ ਦੀ ਕੁਰਬਾਨੀ ਨੂੰ ਨਾ ਭੁੱਲੀਏ। ਸਾਡੀ ਅੱਜ ਬਦਕਿਸਮਤੀ ਹੈ, ਜਿਹਨੂੰ ਦਾੜ੍ਹੀ ਨਹੀਂ ਆਉਂਦੀ, ਜਿਹਨੂੰ ਕੇਸ ਨਹੀਂ ਆਉਂਦੇ, ਉਹ ਦਵਾਈਆਂ ਪਿੱਛੇ ਭੱਜਿਆ ਫਿਰਦਾ ਹੈ। ਜਿਹਨੂੰ ਦਾੜ੍ਹੀ ਤੇ ਕੇਸ ਆ ਜਾਂਦੇ ਨੇ, ਉਹ ਨਾਈਆਂ ਪਿੱਛੇ ਭੱਜਿਆ ਫਿਰਦਾ ਹੈ। ਜਿਹਨੂੰ ਦਾੜ੍ਹੀ ਤੇ ਕੇਸ ਆ ਜਾਣ, ਕਾਲੇ ਹੋ ਜਾਣ, ਤੇ ਮਾਫ ਕਰਿਓ, ਉਹ ਡਾਈਆਂ ਦੇ ਪਿੱਛੇ ਭੱਜਿਆ ਫਿਰਦਾ ਹੈ। ਕਿਉਂ ਆਪਣੀਆਂ ਉਮਰਾਂ ਲੁਕਾਉਂਦੇ ਹਾਂ? ਕਿ ਬੁਢੇਪਾ ਕਦੇ ਰੁਕਦਾ ਹੈ? ਮਾਲਕ ਬਾਣੀ ਦੇ ਅੰਦਰ ਬਖਸ਼ਿਸ਼ ਕਰਨ ਲੱਗੇ, ਕਹਿੰਦੇ ਤੇਰੇ ਵਾਲ ਵੀ ਚਿੱਟੇ ਹੋ ਗਏ, ਦੁੱਧ ਵਰਗੇ ਤੇਰੇ ਚਿੱਟੇ ਵਾਲ ਹੋ ਗਏ, ਹੁਣ ਆਪਣੀ ਉਮਰ ਨੂੰ ਤੂੰ ਲੁਕਾ ਸਕਦਾ ਹੈ, ਪਰ ਜਦੋਂ ਤੇਰੀਆਂ ਹੱਡੀਆਂ ਦੇ ਨਾਲੋਂ ਮਾਸ ਅਲੱਗ ਹੋਣਾ, ਇਹਨੂੰ ਥੋੜ੍ਹੀ ਲੁਕਾ ਸਕੇਂਗਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਨੂੰ ਪੜ੍ਹਦੇ ਆ ਨਾ, ਉਸ ਆਪਣੇ ਇਤਿਹਾਸ ਤੇ ਮਾਣ ਕਰੀਏ। ਪਾਤਸ਼ਾਹ ਅਸੀਂ ਤੇਰੇ ਸਿੱਖ ਹਾਂ, ਅਸੀਂ ਸਾਨੂੰ ਕੋਈ ਲੋੜ ਨਹੀਂ, ਅਸੀਂ ਆਪਣੇ ਕਿਉਂ ਵਾਲਾਂ ਨੂੰ ਰੰਗੀਏ, ਅਸੀਂ ਆਪਣੇ ਕਿਉਂ ਕੇਸਾਂ ਦੀ ਬੇਅਦਬੀ ਕਰਾਈਏ, ਅਸੀਂ ਕਿਉਂ ਆਪਣੀ ਬਾਂਹ ਗੁਰੂ ਨਾਨਕ ਦੇਵ ਕੋਲੋਂ ਛਡਾਈਏ। ਮੈਂ ਆਪਣੀ ਆਖਰੀ ਬੇਨਤੀ ਨੂੰ ਕਹਿ ਕੇ ਖਿਮਾ ਦਾ ਜਾਚਕ ਹੋਵਾਂ, ਮਾਫ ਕਰਿਓ। ਜਿੱਦਣ ਅਸੀਂ ਆਪਣੇ ਕੇਸਾਂ ਦੀ ਬੇਅਦਬੀ ਕਰਾਉਂਦੇ ਹਾਂ ਨਾ, ਜਿੱਦਣ ਆਪਣੇ ਕੇਸਾਂ ਨੂੰ ਕਤਲ ਕਰਵਾ ਦਿੰਦੇ ਹਾਂ, ਯਾਦ ਰੱਖਣਾ ਉੱਦਣ ਅਸੀਂ ਆਪਣੀ ਬਾਂਹ ਗੁਰੂ ਨਾਨਕ ਦੇਵ ਕੋਲੋਂ ਛੁਡਵਾ ਲੈਂਦੇ ਹਾਂ।
ਆਪਣੀ ਬਾਂਹ ਗੁਰੂ ਨਾਨਕ ਦੇ ਕੋਲੋਂ ਛੁਡਾ ਲੈਂਦੇ ਹਾਂ। ਇਨਸਾਨ ਦੀ ਉਂਗਲੀ ਕੱਟੀ ਜਾਏ, ਇਨਸਾਨ ਨੇ ਕਦੀ ਕਿਹਾ ਕਿ ਮੇਰੀ ਉਂਗਲੀ ਜਿਹੜੀ ਹੈ ਕਤਲ ਹੋ ਗਈ? ਇਨਸਾਨ ਦਾ ਹੱਥ ਕੱਟਿਆ ਜਾਏ, ਕਦੇ ਇਨਸਾਨ ਨੇ ਕਿਹਾ ਮੇਰਾ ਹੱਥ ਕਤਲ ਹੋ ਗਿਆ? ਇਨਸਾਨ ਦੀ ਲੱਤ ਕੱਟੀ ਜਾਏ, ਇਨਸਾਨ ਨੇ ਕਦੀ ਕਿਹਾ ਤੇਰਾ ਕਦੇ ਲੱਤ ਜਿਹੜੀ ਹੈ ਕਤਲ ਹੋ ਗਈ? ਜਿੱਦਣ ਇਨਸਾਨ ਦੇ ਸਿੱਖ ਦੇ ਕੇਸ ਕੱਟੇ ਜਾਣ, ਉਦਣ ਕਹਿੰਦਾ ਉਹ ਗੁਰਸਿੱਖਾ ਉਹ ਜਾਵੇ, ਤੇਰੇ ਕੇਸ ਕਤਲ ਹੋ ਚੁੱਕੇ ਹਨ। ਅਸੀਂ ਆਪਣੇ ਕੇਸਾਂ ਨੂੰ ਕਤਲ ਨਾ ਕਰੀਏ। ਕੇਸ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦੀ ਬਖਸ਼ੀ ਹੋਈ ਸਿੱਖੀ ਦੀ ਮੋਹਰ ਹਨ। ਜੇ ਮੋਹਰ ਦੇ ਅੱਖਰ ਹੀ ਮਿਟ ਗਏ ਤਾਂ ਯਾਦ ਰੱਖਣਾ ਖਾਲੀ ਮੋਹਰ ਦਾ ਕਦੇ ਕੋਈ ਮੁੱਲ ਨਹੀਂ ਜੇ ਰਹਿੰਦਾ। ਮਾਲਕ ਮਿਹਰਮਤ ਕਰਨ, ਕਿਰਪਾ ਕਰਨ। ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਨੂੰ ਰੋਜ਼ਾਨਾ ਪੜ੍ਹੀਏ, ਇਤਿਹਾਸ ਤੇ ਮਾਣ ਕਰੀਏ। ਬੋਲਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।